ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ। ਤੇ ਅੱਜ ਇੱਕ ਤੁਹਾਨੂੰ ਵਾਲ ਝੜਨ ਤੋਂ ਚੀਜ਼ ਦੱਸਦੇ ਆਂ ਬਈ। ਮੰਨ ਲਓ ਜੇ ਕਿਸੇ ਦੇ ਵਾਲ ਝੜਦੇ ਆ, ਆਪਾਂ ਆਪ ਵਰਤਿਆ ਤੇਲ ਆ ਵੀ ਜਿਹੜਾ ਆਪਾਂ ਵਰਤਿਆ, ਮੇਰੇ ਫਰਕ ਪੈ ਗਿਆ ਪੂਰੇ ਹੀ। ਤੇ ਆਹ ਦੇਖੋ, ਆਹ ਥਾਂ ਤੇ ਮੇਰੇ ਸਾਰੇ ਮੰਨ ਲਓ ਹੋ ਗਏ ਨਾ ਵਾਲ ਪੂਰੇ ਹੀ ਹੋ ਗਏ, ਮੰਨ ਲਓ ਬਿਰਲੇ ਹੋ ਗਏ, ਝੜ ਗਏ ਸੀਗੇ, ਵਾਹਵਾ ਝੜਨ ਲੱਗ ਗਏ ਸੀ। ਤੇ ਬਾਕੀ ਹੁਣ ਆਹ ਰੁੱਤ ਜੀ ਚ ਮੰਨ ਲਓ ਪੈਂਦਾ ਫਰਕ, ਝੜਦੇ ਹੁੰਦੇ ਆ। ਤੇ ਤੁਹਾਨੂੰ ਉਹਦਾ ਹੱਲ ਦੱਸਦਾ ਮੈਂ। ਇਹ ਆਹ ਤੇਲ ਆ ਬਈ ਇੰਦੂ ਲੇਖਾ, ਤੇ ਇਹ ਵਰਤ ਲਓ, ਘੈਂਟ ਚੀਜ਼ ਹੈ। ਪਹਿਲਾਂ ਵੀ ਵਰਤਿਆ ਮੈਂ ਇਹ, ਤੇ ਇੱਕ ਤੁਹਾਨੂੰ ਦਿਖਾਉਣਾ। ਇਹ ਨਾ ਮੰਨ ਲਓ ਵਿੱਚ ਜਮਾ ਆਹ ਚੀਜ਼ ਹੈ ਇਹਦੇ, ਉਹਦੇ ਵਿੱਚ ਲੱਗ ਜਾਂਦਾ ਇਹ। ਇਹ ਵਰਤ ਲਓ ਇੰਦੂ ਲੇਖਾ, ਇਹਦੇ ਨਾਲ ਬਹੁਤ ਫਰਕ ਪੈਂਦਾ ਬਈ, ਵਾਲ ਝੜਨੋਂ ਹਟ ਜਾਣਗੇ। ਤੇ ਬਾਕੀ ਮੇਰੇ ਤਾਂ ਬਹੁਤ ਫਰਕ ਪੈ ਗਿਆ, ਮੈਂ ਆਪ ਵਰਤਿਆ ਇਹ। ਤੇ ਧੰਨਵਾਦ ਬਾਈ, ਵੀਡੀਓ ਨੂੰ ਕਰ ਦਿਓ ਲਾਈਕ, ਸ਼ੇਅਰ ਤੇ ਫੋਲੋ ਵੀ ਕਰ ਲਿਓ ਬਾਈ।